ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਤੇ ਮੈਂ ਤੁਹਾਡਾ ਫੇਸਬੁੱਕ ਫਰੈਂਡ ਲੱਡੂ ਨਾਗਰਾ ਔਰ YouTube ਤੇ ਚੈਨਲ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, Nagra Live T V। ਸੋ ਜੀ ਅੱਜ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ, ਤੁਹਾਡੇ ਰੂਬਰੂ ਹਾਂ। ਸੋ ਅੱਜ ਅਸੀਂ ਵੀਡੀਓ ਲੈ ਕੇ ਹਾਜ਼ਰ ਹਾਂ ਸਿੱਧ ਜੋਗੀ ਪੌਣਾਹਾਰੀ ਦੀ ਮਾਤਾ ਰਤਨੋ ਜੀ ਦੇ ਘਰ ਨੂੰ ਲੈ ਕੇ ਵੀਡੀਓ ਜਿਹੜੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸੋ ਜੀ ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਤੁਹਾਨੂੰ ਮੇਨ ਮੁੱਦੇ ਤੇ ਲੈ ਕੇ ਆਉਂਦੇ ਹਾਂ। ਸੋ ਜੀ ਅੱਜ ਜਾ ਰਹੇ ਹਾਂ ਅਸੀਂ ਬਾਬਾ ਬਾਲਕ ਨਾਥ ਜੀ ਤੇ ਤੇ ਉੱਥੇ ਸਾਹ ਤਲਾਈਆਂ ਦੇ ਵਿੱਚ ਕੁਝ ਘੱਟ ਹੀ ਲੋਕ ਜਾਣਦੇ ਨੇ ਕਿ ਉੱਥੇ ਮਾਤਾ ਰਤਨੋ ਜੀ ਦਾ ਪੁਰਾਣਾ ਘਰ ਹੈ ਜਿਹੜਾ ਉੱਥੇ ਸਥਿਤ ਹੈ ਹਾਲੇ ਤੱਕ ਵੀ। ਸੋ ਮਾਤਾ ਰਤਨੋ ਜੀ ਦੇ ਮੰਦਿਰ ਤੁਹਾਨੂੰ ਲੈ ਚੱਲਦੇ ਹਾਂ ਤੇ ਬਣੇ ਰਹੋ, ਜੁੜੇ ਰਹੋ, ਵੀਡੀਓ ਧਿਆਨ ਨਾਲ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਸਬਸਕ੍ਰਾਈਬ ਭਾਵੇਂ ਹੋਵੇ ਨਾ ਹੋਵੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਦੇਖੋ ਦੋਸਤੋ, ਸੋ ਕੁਝ ਘੱਟ ਹੀ ਲੋਕ ਜਾਣਦੇ ਨੇ ਕਿ ਮਾਤਾ ਰਤਨੋ ਜੀ ਦਾ ਜਿੱਥੇ ਘਰ ਹੈ, ਜਿੱਥੇ ਉਹਨਾਂ ਦਾ ਮੰਦਿਰ ਹੈ, ਸੋ ਉੱਥੇ ਬਹੁਤ ਪੁਰਾਣੇ ਸਮੇਂ ਦੋਸਤੋ ਅੱਜ ਵੀ ਮੌਜੂਦ ਹੈ ਹਜ਼ਾਰਾਂ ਸਾਲ ਪੁਰਾਣਾ ਮਾਤਾ ਰਤਨੋ ਦਾ ਘਰ। ਮਾਤਾ ਰਤਨੋ ਜੀ ਦਾ ਚਕਲਾ ਵੇਲਣਾ ਤੇ ਹੱਥ ਵਾਲੀ ਚੱਕੀ ਹੱਲੇ ਵੀ ਜਿਹੜੀ ਕਿ ਉੱਥੇ ਘਰ ਵਿੱਚ ਮੌਜੂਦ ਹੈ। ਦੋਸਤੋ ਆਜੋ ਫਿਰ ਲੈ ਚਲਦੇ ਹਾਂ ਮਾਤਾ ਰਤਨੋ ਜੀ ਦੇ ਘਰ ਵਿੱਚ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ ਮਾਂ ਰਤਨੋ ਦੇ ਘਰ ਦੇ। ਸੋ ਮਾਤਾ ਰਤਨੋ ਜੀ ਦੇ ਘਰ ਨੂੰ ਇਸ ਵੇਲੇ ਸਾਡੀ ਸਾਧ ਸੰਗਤ ਜੀ ਜਿਹੜੇ ਸੇਵਾਦਾਰ ਨੇ ਜਾਂ ਮੰਨ ਲਓ ਸ਼ਰਧਾਲੂ ਹੈ, ਬਾਬੇ ਜੀ ਦੇ ਭਗਤ ਨੇ, ਜਿਹੜੇ ਕਿ ਸਿੱਧ ਜੋਗੀ ਪੌਣਾਹਾਰੀ ਜੀ ਦੇ ਮੱਥਾ ਟੇਕਣ ਆਏ ਸੀ। ਸੋ ਸਬੱਬ ਬਣਿਆ ਕਿ ਅੱਜ ਮਾਤਾ ਰਤਨੋ ਜੀ ਦੇ ਘਰ ਨੂੰ ਦੇਖ ਕੇ ਆਉਂਦੇ ਹਾਂ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਪਗਡੰਡੀ ਜਿਹੀ ਹੈਗੀ ਆ ਜਿੱਥੋਂ ਦੀ ਆਪਾਂ ਹੁਣ ਲੰਘ ਰਹੇ ਹਾਂ। ਸੋ ਆਲੇ ਦੁਆਲੇ ਵੈਸੇ ਖੇਤ ਨੇ ਤੇ ਤੁਹਾਨੂੰ ਪਤਾ ਹਿਮਾਚਲ ਦੇ ਵਿੱਚ ਜਿਹੜੇ ਪਹਾੜੀ ਇਲਾਕੇ ਦੇ ਵਿੱਚ ਜਿਹੜੇ ਘਰ ਹੈ ਉਹ ਕਿਸ ਤਰੀਕੇ ਦੇ ਹੁੰਦੇ ਹਨ। ਤੇ ਚਲੋ ਭਗਤੋ ਅੱਜ ਤੁਹਾਨੂੰ ਵੀ ਸਾਡੇ ਨਾਲ ਕਰਵਾਉਂਦੇ ਆ ਦਰਸ਼ਨ ਮਾਤਾ ਰਤਨੋ ਜੀ ਦੇ ਘਰ ਘਰ ਦੇ। ਸੋ ਦੋਸਤੋ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਇਹ ਹਿਮਾਚਲ ਏਰੀਏ ਦਾ। ਸੋ ਇਹ ਪਹਾੜੀਆਂ, ਇਹ ਹਸੀਨ ਵਾਦੀਆਂ। ਸੋ ਸਾਡੇ ਪੰਜਾਬ ਤੋਂ ਜਿਹੜੀ ਗੱਡੀ ਲੈ ਕੇ ਆਏ ਹੋਏ ਨੇ ਡਰਾਈਵਰ ਭਾਜੀ ਤੇ ਨਾਲ ਸਾਧ ਸੰਗਤ ਜੀ। ਸੋ ਜਾ ਰਹੇ ਆ ਮਾਤਾ ਰਤਨੋ ਜੀ ਦੇ ਘਰ ਨੂੰ।
ਇਸ ਗੱਡੀ ਤੇ ਆਏ, ਦੱਸ ਦਿਓ ਬੱਚੇ, ਇੱਥੇ ਬਾਬਿਆਂ ਨਾਲ ਆਏ ਆ।
ਹਾਂਜੀ ਦੋਸਤੋ, ਸਾਧ ਸੰਗਤ ਜੀ, ਬਾਬਾ ਬਾਲਕ ਨਾਥ ਜੀ ਦੀ ਮਾਤਾ ਰਤਨੋ ਜੀ ਦਾ ਘਰ ਗਏ ਹਾਂ ਅਸੀਂ ਸਾਰੀ ਸੰਗਤ। ਸੋ ਆਓ ਕਰਵਾਉਂਦੇ ਹਾਂ ਤੁਹਾਨੂੰ ਮਾਤਾ ਰਤਨੋ ਜੀ ਦੇ ਘਰ ਦੇ ਦਰਸ਼ਨ।
ਸੋ ਘਰ ਹੋਰ ਵੀ ਇੱਥੇ ਨੇੜੇ ਨੇੜੇ ਹੈਗੇ ਨੇ ਤੇ ਅੱਜ ਅਸੀਂ ਕਰਵਾਉਣ ਜਾ ਰਹੇ ਹਾਂ ਤੁਹਾਨੂੰ ਮਾਤਾ ਰਤਨੋ ਜੀ ਦੇ ਘਰ ਦੇ ਦਰਸ਼ਨ, ਜਿੱਥੇ ਕਿ ਮਾਤਾ ਰਤਨੋ ਜੀ ਰਹਿੰਦੇ ਸਨ। ਬਾਕੀ ਦੋਸਤੋ, ਸਾਰੀ ਇਨਫੋਰਮੇਸ਼ਨ ਆ ਜਿਹੜੀ ਤੁਹਾਨੂੰ ਮਿਲਦੀ ਰਹੇਗੀ ਨਾਲ ਦੀ ਨਾਲ। ਸੋ ਜੈਕਾਰਾ ਸਿੱਧ ਜੋਗੀ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਇਹ ਸੀ ਮਾਤਾ ਰਤਨੋ ਜੀ ਦਾ ਘਰ, ਜਿੱਥੇ ਕਿ ਇਹ ਮੰਦਿਰ ਹੈ।
ਵਿੱਚ ਮੰਦਰ ਦਾ।
ਤੇ ਬਾਰਾਂ ਸਾਲ ਰਿਹਾ, ਜਦੋਂ ਬਾਰਾਂ ਸਾਲ ਪੂਰੇ ਹੋ ਗਏ ਫਿਰ ਬਾਬੇ ਨੇ ਨਾ ਛੇ ਮਹੀਨੇ ਫਿਰ ਆਦਾ ਖੋਲ ਕੇ ਤੂੰ ਜਾਤਾ ਵੀ ਤੇ ਨਹੀਂ ਝਗੜਾ ਕਰਦਾ, ਡੰਗਰ ਛੱਡ ਦੇ ਜੋ ਪੈਸਾ ਖਾ ਲੇਗਾ।
ਆਹੋ, ਮਤਲਬ ਆਪੇ ਕੋਈ ਗਲਤੀ ਕਰ ਕੋਈ।
ਤੇ ਉਹ ਫਿਰ ਉਹ ਉਹ ਝ- ਝਗੜਾ ਪੈ ਕੇ ਪਾਸੇ ਲੱਗਣਾ ਹੀ ਸੀਗਾ ਵੀ ਕਿ ਟਿਕਾਣੇ।
ਹਾਂ।
ਉਹ ਫਿਰ ਮਾਈ ਨੂੰ ਵੀ ਲਾਮੇ ਦੇ ਦੇ, ਬਾਰਾਂ ਸਾਲ ਲੱਛੀ ਰੋਟੀਆਂ ਖਾਧੀਆਂ, ਉਹ ਲੱਛੀ ਰੋਟੀਆਂ।
ਦੋਸਤੋ, ਆ ਜਿਹੜਾ ਦਿਖਾਇਆ ਮਾਤਾ ਰਤਨੋ ਜੀ ਦਾ ਜਿਹੜਾ ਅਸਲ 'ਚ ਘਰ ਸੀਗਾ, ਤੇ ਇੱਥੇ ਲਾਗੇ ਲਾਗੇ ਹੋਰ ਵੀ ਬਹੁਤ ਸਾਰੇ ਘਰ ਨੇ ਕਿ ਜਿਵੇਂ ਅਸੀਂ ਇੱਕ ਪਿੰਡ 'ਚ ਰਹਿੰਦੇ ਹਾਂ, ਸੋ ਪੂਰਾ ਪਿੰਡ ਹੈ ਜੀ ਤੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਖੇਤ ਹੈਗੇ ਨੇ। ਸੋ ਇਹ ਸੀ ਸਾਡੇ ਬਲੌਕ ਦੇ ਵਿੱਚ ਤੁਹਾਨੂੰ ਮਾਤਾ ਰਤਨੋ ਜੀ ਦੇ ਦਰਬਾਰ ਤੇ ਉਹਨਾਂ ਦੇ ਘਰ ਦਾ ਜਿਹੜੇ ਦਰਸ਼ਨ ਕਰਵਾਉਣ ਦੀ ਵੀਡੀਓ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੋ ਕਿ ਕਿਸੇ ਨੂੰ ਪਤਾ ਨਹੀਂ, ਕੋਈ ਆਇਆ ਨਹੀਂ ਹੈ ਮਾਤਾ ਰਤਨੋ ਜੀ ਦੇ ਘਰ ਦੇਖਣ ਲਈ ਜਾਂ ਇੱਥੇ ਮੱਥਾ ਟੇਕਣ ਲਈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰਿਓ ਔਰ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਆਲ ਤੇ ਕਲਿੱਕ ਕਰ ਦਿਓ। ਸੋ ਆਉਣ ਵਾਲੀਆਂ ਵਧੀਆ ਵਧੀਆ ਧਾਰਮਿਕ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਸੋ ਤਦ ਤੱਕ ਲਈ ਲੈਂਦੇ ਹਾਂ ਇਜਾਜ਼ਤ। Okay, bye bye, take care.